ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਹੋ ਗਏ 3:30 ਤੇ ਪਾਉਣ ਲੱਗਿਆ ਚੱਲ ਚਲੀਏ। ਲਓ ਜੀ, ਪਹੁੰਚ ਗਏ ਦਿੱਲੀ ਦੇ ਸਦਰ ਬਾਜ਼ਾਰ। ਦੇਖ ਲਓ, ਇੱਥੋਂ ਮਿਲਦਾ ਸਜਾਵਟ ਵਾਲਾ ਸਮਾਨ, ਜਿੰਨਾ ਮਰਜ਼ੀ ਲੈ ਲਓ, ਹੋਲਸੇਲ ਸਾਰਾ ਕੁਝ। ਲੈ ਫੁੱਲ ਫੁੱਲ ਜੋ ਕੁਝ ਵੀ ਲੈਣਾ। ਦੇਖ ਲਓ ਬਾਈ, ਕਿੰਨੀ ਭੀੜ ਆ ਇੱਥੇ, ਪਰ ਸਾਰਾ ਸਮਾਨ ਹੈ ਇੱਥੇ ਸਜਾਵਟ ਵਾਲਾ ਹੀ ਆ, ਜੋ ਕੁਝ ਮਰਜ਼ੀ ਲੈ ਲਓ। ਆ ਫਿਲਮਾਂ ਵਾਲੀਆਂ ਰੇਹੜੀਆਂ ਜਿਹੜੀਆਂ ਆਪਣਾ ਅਮਿਤਾਭ ਬੱਚਨ ਖਿੱਚ ਕੇ ਢੋਂਦਾ ਹੁੰਦਾ ਸੀ, ਇੱਥੇ ਹੀ ਆਉਂਦਾ ਹੋਣਾ ਉਹ ਮੈਨੂੰ ਲੱਗਦਾ ਜਦੋਂ ਫਿਲਮਾਂ ਬਣਦੀਆਂ ਹੋਣੀ।
ਦੁਕਾਨ ਨੰਬਰ।
ਵੀ ਦੇਖ ਲਾ, ਹਜੇ ਵੱਜੇ ਆ 11, 11:30 ਹੋਏ ਆ ਤੇ ਕਿੰਨੀ ਭੀੜ ਆ ਇੱਥੇ। ਮੈਂ ਕਹਿੰਦਾ ਸਾਰੀ ਦਿਹਾੜੀ ਇੱਥੇ ਕੀ ਹਾਲਾਤ ਹੁੰਦੇ ਹੋਣ। ਆਹ ਦੇਖ ਲਓ ਬਾਈ ਦੁਕਾਨਾਂ, ਇੱਥੋਂ ਸਾਰਾ ਬਰਥਡੇ ਦਾ ਸਮਾਨ ਸਭ ਕੁਝ ਮਿਲਦਾ। ਆਹ ਆਨੰਦ ਕਾਰਜ ਕਰਾਉਣ ਨੂੰ ਕਰਿਆ ਹੋਇਆ ਵੀ ਜੇ ਕਿਸੇ ਦੇ ਆਨੰਦ, ਫਿਰ ਉਹ ਅਗਲਾ ਕਹਿੰਦਾ ਨਾ ਵੀ ਫੇਰੇ ਲਾਵਾਂ ਲੈਣੀਆਂ, ਫਿਰ ਉਹ ਲਾਵਾਂ ਲੈ।
ਸੁੱਜਦੇ ਪਰ ਪ੍ਰਕਾਸ਼ ਕਰਦੇ ਨੇ।
ਲਓ ਜੀ, ਪਹੁੰਚ ਗਏ ਆਪਾਂ ਆਪਣੀ ਨਾਨਕਸਰ ਠਾਠ ਆਸ਼ਰਮ ਸਿਆੜ ਦੇ, ਦਿੱਲੀ ਠਾਠ ਆ ਜਿਹੜੀ ਉਹਨਾਂ ਦੀ, ਜਿੱਥੇ ਆਪਾਂ ਐਤਵਾਰ ਨੂੰ ਜਾਂਦੇ ਹੁੰਦੇ ਆ। ਇਹ ਉਹੀ ਬਾਬਾ ਜੀ ਦਾ ਸਥਾਨ ਆ ਇੱਥੇ ਆਪਣੇ ਦਿੱਲੀ। ਇਹ ਹੈਗਾ ਵਜ਼ੀਰਾ, ਆਪਣਾ ਜਮਨਾ ਨੂੰ ਪਾਰ ਕਰਕੇ ਨਾ ਵਜ਼ੀਰਾਬਾਦ ਉਹਦੇ ਕੋਲੇ ਆ। ਭਜਨਪੁਰਾ ਰੋਡ ਤੇ ਵੀ ਆ ਜਾਂਦੀ ਆ ਦੋਨੇ ਪਾਸੇ। ਤੇ ਇੱਥੇ ਉਧਰ ਫਿਰਦੇ ਫਿਰਦੇ ਥੱਕ ਗਏ, ਮੈਂ ਕਿਹਾ ਚਲੋ ਕੋਲੇ ਆਏ ਹਾਂ ਠਾਠ ਦੇ, ਨਮਸਕਾਰ ਕਰਕੇ ਹੀ ਜਾਂਦੇ ਆ, ਵੀ ਫੇਰ ਕਿਹੜਾ ਵਾਰ-ਵਾਰ ਆ ਹੁੰਦਾ। ਲਓ ਵੀ ਆਪਾਂ ਆਏ ਸੀ ਇੱਥੇ ਖੇਤਾਂ 'ਚ ਗੇੜਾ ਮਾਰਨ, ਇੱਥੇ ਪਾਣੀ ਬਹੁਤ ਖਾਰਾ ਵਾ। ਚੌਲ ਚੂਲ ਦੇਖਣੇ ਸੀਗੇ ਬਾਬਾ ਜੀ ਦੇ, ਉਹ ਕਹਿੰਦੇ ਆ ਜਾ ਚੌਲ ਦੇਖੀਏ। ਮੈਂ ਕਿਹਾ ਜੀ ਚਲੋ ਦੇਖ ਲੈਂਦੇ ਆ ਚੌਲ। ਔਲੂ ਦੇਖੋ ਕਿੰਨਾ ਸੋਹਣਾ ਬਣਾਇਆ ਇੱਥੇ। ਬਾਈ ਬਹੁਤ ਰਹਿੰਦਾ ਰਿਹਾ ਸੇਵਾ ਤੇ, ਜਦੋਂ ਛੋਟੇ ਹੁੰਦੇ ਸੀ ਕੰਮ ਬਹੁਤ ਵੀ ਮਗਰ ਜ਼ਿੰਮੇਵਾਰੀ ਨਹੀਂ ਸੀ ਹੁੰਦੀ, ਇੱਥੇ ਵਾਧੂ ਟਾਈਮ ਰਹਿ ਲੈਂਦੇ ਆ। ਬਹੁਤ ਬਹੁਤ ਦਿਨ ਇੱਥੇ ਰਹਿ ਕੇ ਸੇਵਾ ਕਰਕੇ ਜਾਣੀ, ਬਾਹਲੇ ਬਾਹਲੇ ਦਿਨ ਰਹਿ ਕੇ। ਇੱਥੇ ਤਾਂ ਬੋਰ ਬੂਰ ਉੱਪਰ ਹੀ ਆ ਜਮਾਂ ਹੀ ਮੋਟਰਾਂ। ਚੌਲ ਚੂਲ ਲੱਗੇ ਹੋਏ ਆ। ਆਪਣੇ ਕੱਲ੍ਹ ਆ ਗਏ ਸੀ ਗ੍ਰਹਿਮੇ ਵਾਲੇ, ਕਾਫੀ ਕੰਮ ਕੁਮ ਕਰ ਗਏ ਆ ਤੇ ਹੁਣ ਅੱਜ ਵੀ ਲੱਗੇ ਹੋਏ, ਕਿਉਂਕਿ ਇੱਕ ਅੱਧੇ ਦਿਨ ਚ ਮੌਸਮ ਖਰਾਬ ਆ, ਫਿਰ ਦੇਖਦੇ ਆ ਵੀ ਮੀਂਹ ਮੂੰਹ ਨਾ ਪਵੇ। ਆਹ ਇਹਦੀਆਂ ਬੈਲਟਾਂ ਨੇ, ਆਪਾਂ ਇਹ ਬੈਲਟਾਂ ਬੁਲਟਾਂ ਖੋਲ੍ਹ ਕੇ ਸਮਾਰ ਕੇ ਧੋ ਦਈਦੀ ਆ ਮਸ਼ੀਨ। ਇਹਦੇ ਆਹ ਬਰਮ ਜੇ ਵੀ ਨਵੇਂ ਪਾਏ ਆ ਐਤਕੀ, ਕਿਉਂਕਿ ਖਰਾਬ ਹੋ ਗਏ, ਜਾਮ ਲੱਗ ਹੋ ਗਏ ਸੀ। ਤੇ ਆਹ ਦੇ ਫਿੱਟ ਕਰੀ ਜਾਂਦੇ ਆ, ਡੱਬੇ ਜੇ ਕਰਤੇ ਫਿੱਟ ਰਿਓ ਵਾਲੇ। ਤੇ ਬਾਕੀ ਹੋਰ ਵੀ ਆਹ ਦੇ ਕੱਢ ਲਏ ਫਾਲੇ, ਜਿਹੜਾ ਜਿਹੜਾ ਸਮਾਨ ਹੈਗਾ ਕਰੀ ਜਾਂਦੇ ਆ ਫਿੱਟ। ਆਹ ਸਪੋਰਟ ਵਧੀਆ ਵਿੱਚੋਂ ਲਾਤੀ, ਅੱਗੇ ਸਪੋਰਟ ਹੈ ਨਹੀਂ ਸੀ। ਹਾਂ, ਇਹਨਾਂ ਦੇ ਹੈ ਨਹੀਂ ਆ ਵਿਚਲੀ ਸਪੋਰਟ। ਆਹ ਵਿਚਲੀ ਸਪੋਰਟ ਵਧੀਆ ਹੈਗੀ ਆ, ਸਾਰਾ ਕੁਝ ਨਾਲ ਹੀ ਹੈ। ਇਹ ਫਾਲੇ ਦੇਖੀਂ ਟਾਈਮ ਵੀ ਵੱਧ ਕੱਢਣਗੇ।
ਇਹ ਫਾਲੇ ਜਿਹੜੇ ਪੁਰਾਣੇ ਫਾਲੇ ਆ, ਇਹਨਾਂ ਨੇ ਆਪਣਾ 500 ਕਿੱਲਾ ਪਜਾਇਆ, ਯਾਨੀ ਕਿ 500, ਹਾਂ, 500 ਕਿੱਲਾ ਬੀਜਿਆ, 500 ਕਿੱਲਾ ਬੀਜ ਹੋਇਆ। ਤੇ ਇੱਕ ਆਪਾਂ ਆਹ ਨਵੇਂ ਲਾਤੇ ਆਹ ਜਾਲੀਆਂ ਵਾਲੇ, ਕਿਉਂਕਿ ਜਿਹੜਾ ਬੀਜ ਹਰਾ ਹੋ ਜਾਂਦਾ ਨਾ, ਉਹ ਫਿਰ ਇਹਦੇ ਵਿੱਚ ਦੀ ਥੱਲੇ ਡਿੱਗ ਪਿਆ ਕਰੂ। ਇਹ ਉਦੋਂ ਆਰਡਰ ਪਵਾਤਾ ਸੀਗਾ, ਨਹੀਂ ਇਹਦੇ ਨਾ ਦੂਜੀਆਂ ਪਲੇਟਾਂ ਆਉਂਦੀਆਂ ਨੇ ਇੱਥੇ, ਫਿਰ ਉਹ ਨਾ ਸਾਰਾ ਵਿੱਚ ਹੀ ਜਮ੍ਹਾਂ ਹੋਈ ਜਾਂਦਾ ਹੁੰਦਾ ਸੀ, ਜਿਹੜੀਆਂ ਦੂਜੀਆਂ ਪਲੇਟਾਂ ਸੀਗੀਆਂ। ਹਾਂਜੀ ਵੀਰ ਜੀ, ਲਵਾਉਣ ਨੂੰ ਆਪਾਂ ਬਾਹਰੋਂ ਵੀ ਲਵਾ ਸਕਦੇ ਸੀ, ਬਾਹਰੋਂ ਇਦੋਂ ਸਸਤੇ ਵੀ ਲੱਗ ਜਾਣੇ ਆ ਹਨਾ, ਪਰ ਉਹ ਬਾਹਲੀ ਛੇਤੀ ਘਸ ਜਾਂਦੇ ਆ ਯਾਰ, ਉਹ ਬਹੁਤ ਜਲਦੀ ਘਸਦੇ ਆ ਜਿਹੜੇ ਆਪਾਂ ਬਾਹਰੋਂ ਲਵਾਉਂਦੇ ਆ। ਤੇ ਇਹ ਥੋੜ੍ਹਾ ਟਾਈਮ ਜ਼ਿਆਦਾ ਕੱਢ ਦਿੰਦੇ ਆ, ਤਾਂ ਕਰਕੇ ਆਪਾਂ ਇਹ ਲਵਾਉਂਦੇ ਆ। ਓਰੀਜਨਲ ਤਾਂ ਓਰੀਜਨਲ ਹੀ ਹੋ ਜਾਂਦਾ ਫਿਰ ਹਨਾ, ਤਾਂ ਕਰਕੇ ਨਹੀਂ ਆਪਾਂ ਬਾਹਰਲਿਆਂ ਦਾ ਪੰਗਾ ਲਿਆ ਤੇ ਇਹ ਲਵਾਤੇ ਆ। ਬਾਕੀ ਹੁਣ ਚਲੋ ਦੇਖੀ ਜਾਂਦੇ ਆ, ਤੇ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹਦੇ ਵਾਲੇ ਵੀ ਆਉਣਗੇ ਪਲਾਵਾਂ ਵਾਲੇ, ਤੇ ਪਲਾਉ ਵੀ ਚਲਾ ਕੇ ਦੇਖੀਏ ਫਿਰ ਹਨਾ ਕੀ ਬਣਦਾ। ਉਹ ਤਾਂ ਨਹੀਂ ਆਪਾਂ ਇੰਨਾ ਉਹ ਲਿਆ ਜ਼ਿਆਦੇ, ਕਿਉਂਕਿ ਵੀ ਆਪਾਂ ਸੀਗਾ ਵੀ ਪਲਾਉ ਨੂੰ ਉਹ ਕਰਾਂਗੇ ਵੀ ਵੱਡੇ ਟਰੈਕਟਰ ਦੇ 90-10 ਦੇ, ਤੇ ਵੀ 90-10 ਦੇ ਟਾਇਰ ਨਹੀਂ ਖਰਾਬ ਹੋਏ ਸੀ, ਤਾਂ ਕਰਕੇ ਇੰਨਾ ਨਹੀਂ ਸੀ ਸੀਰੀਅਸ ਲਿਆ। ਮੈਂ ਕਿਹਾ ਕੋਈ ਗੱਲ ਨਹੀਂ ਵੀ ਉਹ ਰਿਮ ਸਹੀ ਕਰ ਲਈਏ। ਆ ਆਪਣਾ ਰਾਜਾ, ਤੇ ਵੀ ਕੱਲ੍ਹ ਰਾਤ ਰਿਮ ਲੈ ਆਏ ਆ, ਓਰੀਜਨਲ ਰਿਮ ਮਿਲ ਗਏ ਸੀਗੇ ਆਪਾਂ ਨੂੰ। ਤੇ ਆਹ ਦੇਖੋ, ਹਾਲੈਂਡ ਦੇ ਆ, CNH ਦੇ। ਤੇ ਇਹ ਪਈ ਆ ਬਾਈ ਆਪਾਂ ਨੂੰ 28,000 ਰੁਪਏ ਦਾ ਜੋੜਾ ਵਾ, ਯਾਨੀ ਕਿ ਇਕੱਲੇ ਕੜੇ ਕੜੇ, ਇਕੱਲਾ ਕੜਾ ਕੜਾ ਯਾਨੀ ਕਿ 28,000 ਰੁਪਏ ਦਾ ਪਿਆ ਆਪਾਂ ਨੂੰ। ਹੁਣ ਅੱਜ ਟਾਇਰ ਆਪਾਂ ਪਵਾ ਦੇਣੇ ਆ, ਰੇਡੀਅਲ ਟਾਇਰ ਪਾ ਦੇਣੇ ਆ ਇਹਨਾਂ ਦੋਨਾਂ 'ਚ। ਰੇਡੀਅਲ ਟਾਇਰ ਪਾ ਦੇਣੇ।